ਪਿਆਰੇ ਦੋਸਤੋ, ਕਾਫੀ ਸੁਚੇਤ ਤੇ ਚੁਕੰਨੇ ਰਹਿਣ ਦੀ ਲੋੜ ਆ। ਅੱਜ ਕੱਲ੍ਹ ਚੋਰੀ ਦੀਆਂ ਘਟਨਾਵਾਂ ਬਹੁਤ ਵਾਪਰ ਰਹੀਆਂ ਨੇ ਤੇ ਆਹ ਦੇਖੋ, ਆਹ ਪਰਿਵਾਰ ਨਾਲ ਕੀ ਹੋਇਆ, ਜਿਨ੍ਹਾਂ ਨੂੰ ਐ ਸੀ ਕਿ ਸਾਡਾ ਘਰ ਤਾਂ ਕਾਫੀ ਮਜ਼ਬੂਤ ਆ, ਗਰਿੱਲਾਂ ਮੋਟੀਆਂ-ਮੋਟੀਆਂ ਲੱਗੀਆਂ ਹੋਈਆਂ ਨੇ, ਘਰ ਦੇ ਅੰਦਰ ਕੋਈ ਚੋਰ ਸੌਖੇ ਤਰੀਕੇ ਨਾਲ ਐਂਟਰ ਨਹੀਂ ਕਰ ਸਕਦਾ। ਜੇਕਰ ਕੋਈ ਚੋਰ ਘਰ ਦੇ ਅੰਦਰ ਐਂਟਰ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਾਨੂੰ ਜ਼ਰੂਰ ਪਤਾ ਲੱਗ ਜੂ। ਪਰ ਦੇਖੋ, ਆਹ ਪਰਿਵਾਰ ਕੂਲਰ ਲਾ ਕੇ ਵਿਹੜੇ ਦੇ ਅੰਦਰ ਸੁੱਤਾ ਹੋਇਆ ਸੀ ਤੇ ਚੋਰਾਂ ਨੇ ਇੱਕ ਮਜ਼ਬੂਤ ਗ੍ਰਿਲ ਪੱਟ ਕੇ ਇਹਨਾਂ ਦੇ ਘਰ ਦੀ ਪਿਛਲੇ ਪਾਸਿਓਂ ਘਰ ਦੀ ਬਾਰੀ ਥਣੀ ਘਰ ਦੇ ਅੰਦਰ ਐਂਟਰ ਹੋਏ। ਐਂਟਰ ਹੋ ਕੇ ਘਰ ਦੇ ਬੂਹੇ ਨੂੰ ਸੋਫੇ ਸੂਫੇ ਲਗਾ ਦਿੱਤੇ ਤਾਂ ਕਿ ਜਿਹੜਾ ਪਰਿਵਾਰ ਵਿਹੜੇ ਵਿੱਚ ਸੁੱਤਾ ਉਹ ਘਰ ਦੇ ਅੰਦਰ ਐਂਟਰ ਨਾ ਹੋ ਸਕੇ, ਅੰਦਰ ਕਮਰਿਆਂ ਦੇ ਵਿੱਚ ਨਾ ਆ ਸਕੇ। ਤੇ ਉਹਨਾਂ ਚੋਰਾਂ ਨੇ ਰਾਤ ਭਰ ਚੋਰੀ ਕੀਤੀ। ਉਹਨਾਂ ਦਾ ਦੱਸਣਾ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਡਾ ਕਰੀਬ 11 ਤੋਲੇ ਸੋਨਾ ਤੇ 20-21 ਹਜ਼ਾਰ ਰੁਪਇਆ ਉਹਨਾਂ ਦੀ ਨਗਦੀ ਸੀ, ਉਹ ਚੋਰੀ ਕਰਕੇ ਚੋਰ ਫਰਾਰ ਹੋ ਗਏ। ਆਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਘਰ ਦਾ ਜਿਹੜਾ ਸਾਰਾ ਸਮਾਨ ਆ ਉਹਦਾ ਖਲਾਰਾ ਪਾ ਕੇ ਗਏ ਨੇ ਚੋਰ। ਗ੍ਰਿਲ ਪੱਟੀ ਹੋਈ ਆ ਘਰ ਦੇ ਪਿਛਲੇ ਪਾਸਿਓਂ, ਉੱਥੋਂ ਦੀ ਐਂਟਰ ਕੀਤੇ। ਜਦੋਂ ਸਵੇਰੇ ਪਰਿਵਾਰ 5 ਕੁ ਵਜੇ ਉੱਠਿਆ ਤਾਂ ਉਹਨਾਂ ਨੇ ਜਦੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਨਹੀਂ ਖੁੱਲ੍ਹਿਆ। ਉਹਨਾਂ ਨੇ ਕਾਫੀ ਧੱਕੇ ਧੁੱਕੇ ਮਾਰੇ ਪਰ ਦਰਵਾਜ਼ਾ ਖੁੱਲ੍ਹਿਆ ਨਹੀਂ। ਤਾਂ ਉਹ ਘਰ ਦੇ ਪਿਛਲੇ ਪਾਸੇ ਗਏ, ਜਦੋਂ ਦੇਖਿਆ ਤਾਂ ਬਾਰੀ ਖੁੱਲ੍ਹੀ ਪਈ ਸੀ, ਗ੍ਰਿਲ ਪੱਟੀ ਹੋਈ ਸੀ। ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਘਰ ਚੋਰਾਂ ਨੇ ਐਂਟਰ ਕੀਤਾ। ਤਾਂ ਪਰਿਵਾਰ ਨੇ ਸਰਪੰਚ ਨੂੰ ਸੂਚਿਤ ਕੀਤਾ ਤੇ ਨਾਲ ਹੀ ਪੁਲਿਸ ਨੂੰ ਸੂਚਿਤ ਕੀਤਾ। ਇਹ ਘਟਨਾ ਦੀਨਾਨਗਰ ਦੇ ਪਿੰਡ ਮੱਦੋਵਾਲ ਦੇ ਵਿੱਚ ਵਾਪਰੀ ਤੇ ਇਹ ਘਟਨਾ ਕਿਸੇ ਇੱਕ ਪਿੰਡ ਦੀ ਨਹੀਂ, ਹਰ ਰੋਜ਼ ਪਤਾ ਨਹੀਂ ਕਿੰਨੇ ਹੀ ਪਿੰਡਾਂ ਵਿੱਚ, ਕਿੰਨੇ ਹੀ ਘਰਾਂ ਦੇ ਅੰਦਰ ਚੋਰੀਆਂ ਹੋ ਰਹੀਆਂ ਨੇ। ਸੋ ਬਹੁਤ ਸੁਚੇਤ ਰਹਿਣ ਦੀ ਲੋੜ ਆ। ਆਹ ਸੁਣੋ ਪਰਿਵਾਰਕ ਮੈਂਬਰਾਂ ਦਾ ਇਸ ਘਟਨਾ ਦੇ ਬਾਰੇ ਕੀ ਕਹਿਣਾ ਹੈ।
ਮੇਰਾ ਨਾਮ ਸਾਹਿਬ ਸਿੰਘ ਆ, ਸਨ ਆਫ ਚੂੜ ਸਿੰਘ, ਪਿੰਡ ਮੱਦੋਵਾਲ। ਰਾਤ ਅਸੀਂ ਕੂਲਰ ਲਾ ਕੇ ਬਾਹਰ ਸੁੱਤੇ ਸੀ ਤੇ ਚੋਰਾਂ ਨੇ ਸਾਡੀ ਗਰਿੱਲ ਤੋੜ ਕੇ ਚੋਰੀ ਕੀਤੀ ਹੈ, ਜਿਹਦੇ ਵਿੱਚੋਂ ਸਾਡਾ 10-11 ਤੋਲੇ ਸੋਨਾ ਸੀ ਤੇ 18-19 ਹਜ਼ਾਰ ਰੁਪਇਆ ਸਾਡਾ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਇਹਨਾਂ ਨਹੀਂ ਜੀ ਪਤਾ, ਸੁੱਤੇ ਇਹਨਾਂ ਨਹੀਂ ਕਹਿ ਸਕਦੇ।
ਅੱਛਾ ਜੀ, ਕੋਈ ਆਵਾਜ਼ ਕੋਈ ਨਹੀਂ ਸੁਣੀ ਤੁਹਾਨੂੰ?
ਨਹੀਂ, ਆਵਾਜ਼ ਨਹੀਂ ਸੁਣੀ।
ਅੱਛਾ ਜੀ। ਤੇ ਪੁਲਿਸ ਆਈ ਹੈ ਆਪਣੇ ਦੇਖਦੀ ਵੀ ਹੈ?
ਹਾਂ, ਪੁਲਿਸ ਆਈ, ਮੌਕਾ ਦੇਖ ਗਈ ਆ।
ਤੇ ਘਰ ਪਰਿਵਾਰ ਸਾਰਾ ਘਰ ਹੀ ਸੀ ਜਾਂ ਬਾਹਰ
ਹਾਂਜੀ, ਬਾਹਰ ਸੁੱਤੇ ਸੀ, ਸਾਰਾ ਪਰਿਵਾਰ ਘਰ ਹੀ ਹੈ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੈਂ ਸਵੇਰੇ ਉੱਠਿਆ 5 ਵਜੇ ਨਾ, ਪੱਠੇ ਪਾਉਣ ਗਿਆ ਡੰਗਰਾਂ ਨੂੰ ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤੇ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਕੋਈ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਜੀ?
ਹਾਂਜੀ, ਉਹਨਾਂ ਨੂੰ ਮਤਲਬ ਸੋਫੇ ਲਾ ਤੇ ਦੇ ਨਾ, ਸੋਫਾ ਲਾਇਆ ਦਾ, ਉੱਧਰੋਂ ਮੇਜ਼ ਲਾਇਆ ਦਾ ਸੀ।
ਬੰਦਿਆਂ ਦੀ ਪਛਾਣ ਹੋ ਸਕਦੀ ਕਿਹੜੇ ਨੇ, ਕੋਈ ਸ਼ੱਕ ਦੇ?
ਨਹੀਂ ਜੀ, ਦੇਖੇ ਨਹੀਂ, ਨਹੀਂ ਕਿੱਦਾਂ ਇਹਨੂੰ ਕਹਿ ਸਕਦੇ।
ਲੱਗ ਰਿਹਾ ਕਿ ਸੀਸੀਟੀਵੀ ਕੈਮਰਾ ਨਹੀਂ ਲੱਗਾ?
ਦੂਰ ਪੈ ਜਾਂਦੇ ਆ।
ਇਹਨਾਂ ਦੇ ਘਰ ਜੀ ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ, ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ 2-3 ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਤੇ 20,000 ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਆ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲਗਭਗ 11-12 ਲੱਖ ਦਾ ਹੋ ਗਿਆ ਜੀ।
ਸਰ, ਮੇਰਾ ਮੋਟਰਸਾਈਕਲਾਂ ਦਾ ਕੰਮ ਜੇ, ਆ ਤੀਜੀ ਵਾਰੀ ਉਹਨਾਂ ਚੋਰਾਂ ਨੇ ਚੋਰੀ ਕਰ ਲਈ ਜੇ। ਠੀਕ ਹੈ, ਪਹਿਲਾਂ ਥੋੜੀ ਕੰਧ ਪਾੜੀ, ਅੱਜ ਰਾਤ ਜਿਆਦੀ ਕੰਧ ਪਾੜ ਕੇ ਤੇ 50-60 ਬੋਰੀਆਂ, ਯਾਨੀ ਕਿ 60 ਬੋਰੀਆਂ ਪਰਸੋਂ ਮਾਲ ਆਇਆ ਸੀ, ਉਹਦੇ ਵਿੱਚੋਂ ਤਿੰਨ ਬੋਰੀਆਂ ਵੇਚੀਆਂ, 57 ਬੋਰੀਆਂ ਘੱਟ ਤੋਂ ਘੱਟ ਚੋਰੀ ਹੋ ਗਈਆਂ ਜੇ। ਚੋਰੀ ਉਹ ਹੋਈਆਂ, ਮੁਸਕਾਨ ਫੀਡ ਸੀ ਜਿਹੜੀ ਖਲ, ਉਹ ਸਾਰੀ ਚੋਰੀ ਹੋ ਗਈ ਜੀ। ਠੀਕ ਹੈ, ਮੰਨ ਲਓ ਅੱਜ ਇੱਧਰ ਹੋਈ ਹੈ, ਕੱਲ ਨੂੰ ਸਾਡੀਆਂ ਵੀ ਚੋਰੀਆਂ ਹੋ ਸਕਦੀਆਂ। ਸਾਡਾ ਵੇਖੋ ਕਿੰਨਾ ਸਮਾਨ ਮਹਿੰਗਾ ਜੇ, ਆ ਮੋਟਰਸਾਈਕਲ ਕਿੰਨੇ ਲੱਗੇ ਜੇ। ਹੁਣ 30-30 ਹਜ਼ਾਰ ਦਾ ਮੋਟਰਸਾਈਕਲ ਕਿੱਥੋਂ ਭਰਾਂਗੇ? ਗਰੀਬ ਬੰਦੇ ਆ, ਇਹੋ ਕਮਾਣਾ ਇਹੋ ਖਾਣਾ। ਠੀਕ ਹੈ, ਇਸ ਕਰਕੇ ਕਹਿੰਦੇ ਆ ਵੀ ਸਾਨੂੰ ਇੱਥੇ ਜਾਂ ਤੇ ਕੋਈ ਸਿਕਿਉਰਿਟੀ ਚਾਹੀਦੀ ਆ, ਜਾਂ ਕੋਈ ਚੌਕੀਦਾਰ ਚਾਹੀਦਾ ਆ, ਜਾਂ ਕੋਈ ਮੁਲਾਜ਼ਮ ਰਾਤ ਨੂੰ ਇੱਥੇ ਡਿਊਟੀ ਕਰੇ, ਜਿਹੜਾ ਮਤਲਬ ਕਿ ਸਾਡੀ ਆਪਣੇ ਅੱਡੇ ਦੀ ਜਿਹੜੀ ਦੇਖਭਾਲ ਕਰੇ। ਕਿਉਂਕਿ ਚੌਂਕੀ ਵਾਲੇ ਸੁੱਤੇ ਰਹਿੰਦੇ ਆ, ਚੌਂਕੀ ਵਾਲਿਆਂ ਕੀ ਕਰਨਾ?
ਤੁਹਾਡੇ ਨਾਲ ਹੀ ਚੌਂਕੀ ਹੈ।
ਚੌਂਕੀ ਵਾਲੇ ਜਾਂ ਇੱਥੇ ਪਹਿਰਾ ਲਾਉਣ, ਚੌਂਕੀ ਵਾਲੇ ਆਉਣ ਇੱਥੇ ਫੇਰ ਹੀ ਆ। ਜਦੋਂ ਚੌਂਕੀ ਵਾਲਿਆਂ ਨੂੰ ਕੀ ਕਹਿਣਾ ਜਦੋਂ ਸਾਡੀ ਚੋਰੀ ਹੋ ਗਈ? ਚੌਂਕੀ ਭਾਵੇਂ ਦੂਰ ਵੀ ਹੋਵੇ, ਦੂਰ ਤੇ ਮੰਨਦੇ ਆ ਵੀ ਚਲੋ ਦੂਰ ਹੀ ਚੌਂਕੀ ਤੇ ਮਤਲਬ ਚੋਰੀ ਹੋ ਗਈ, ਚੌਂਕੀ ਲਾਗੇ ਆ ਤਾਂ ਵੀ ਚੋਰੀ ਹੋ ਗਈ।
ਪਹਿਲਾਂ 16 ਨੂੰ ਕਿੰਨਾ ਨੁਕਸਾਨ ਹੋਇਆ?
16 ਨੂੰ 25 ਕੁ ਬੋਰੀਆਂ ਜੀ।
ਇਸ ਤੋਂ ਪਹਿਲਾਂ ਵੀ ਕਿਤੇ ਚੋਰੀ?
ਇਹ ਤੋਂ 2 ਸਾਲ ਪਹਿਲਾਂ ਚੋਰੀ ਹੋਈ, ਇਹ ਤੋਂ ਦੋ ਚਾਰ ਉਹ 25-26 ਬੋਰੀਆਂ ਉਦੋਂ ਹੋਈ ਆ ਚੋਰੀ।
ਤੇ ਇਕੱਲੇ ਇੱਕ ਦੋ ਚੋਰ ਦਾ ਕੰਮ ਨਹੀਂ, ਕਿਉਂਕਿ 50-60 ਬੋਰੀਆਂ ਲੱਦਣੀਆਂ ਕੋਈ ਸੌਖਾ ਕੰਮ ਨਹੀਂ।
ਹਾਂਜੀ ਹਾਂਜੀ, ਦੂਜੇ ਨੰਬਰ ਤੇ ਤਿੰਨ ਵਾਰੀ ਚੋਰੀ ਹੋਈ ਹੈ, ਤਿੰਨੇ ਵਾਰੀ ਇਹੋ ਦੁਕਾਨ ਦੀ ਹੋਈ ਹੈ। ਠੀਕ ਹੈ ਨਾ? ਇਹ ਆ ਵੀ ਹੁਣ ਕੱਲ ਨੂੰ ਆਹੋ ਸਾਨੂੰ ਡਰ ਲੱਗਾ ਰਹਿੰਦਾ ਆ। ਜੇ ਆਪਾਂ ਇੱਥੇ ਕੈਮਰੇ ਲਵਾਈਏ, ਪਹਿਲਾਂ ਉਹਨਾਂ ਕੈਮਰੇ ਤੋੜ ਦੇਣੇ ਆ। ਇੱਥੇ ਕੋਈ ਸੁਰੱਖਿਆ ਨਹੀਂ ਹੈਗੀ, ਕਰਨਾ ਕੀ ਹੈ? ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ ਅੰਕਲ ਨੂੰ ਇਨਸਾਫ ਚਾਹੀਦਾ ਆ। ਇੰਨਾ ਨੁਕਸਾਨ ਹੋਇਆ ਜਿੰਨਾ ਹੁਣ ਸ਼ਟਰ ਦਾ ਵੀ ਸਾਰਾ ਸ਼ਟਰ ਤੋੜ ਗਏ ਆ। ਠੀਕ ਹੈ, ਜਿਹੜਾ 16 ਤਰੀਕ ਨੂੰ ਚੋਰੀ ਹੋਈ ਆ, ਆਪਾਂ ਐਂ ਵਧੀਆ ਤਰੀਕੇ ਨਾਲ ਵਧੀਆ ਸਰੀਏ ਲਾ ਕੇ, ਵਧੀਆ ਸੀਮੈਂਟ ਲਾ ਕੇ ਬਣਾ ਕੇ ਗਏ ਆ ਫੇਰ ਦੁਕਾਨ ਵੀ ਗਾਂਹ ਚੋਰੀ ਨਾ ਹੋਵੇ। ਪਰ ਫੇਰ ਚੋਰਾਂ ਨੇ ਫੇਰ ਕੀ ਕੀਤਾ, ਚੋਰਾਂ ਨੇ ਫੇਰ ਸ਼ਟਰ ਸ਼ੁਟਰ ਪੁੱਟ ਕੇ ਫੇਰ 50-60 ਬੋਰੀਆਂ ਕੱਢ ਕੇ ਲੈ ਗਏ।
ਇਹ ਫੌਜ ਚੋਂ ਆ ਕੇ ਨਾ ਰਿਟਾਇਰਮੈਂਟ ਆ ਕੇ ਦੁਕਾਨ ਪਾਈ ਆ, ਧਰਮੀ ਫੌਜੀ ਵੀ ਆ ਤੇ ਬਹੁਤ ਇਮਾਨਦਾਰ ਬੰਦਾ। ਸਾਨੂੰ ਵੇਖ ਕੇ ਦੁੱਖ ਹੋਇਆ ਵੀ ਇਹ ਤਿੰਨ ਵਾਰੀ ਚੋਰੀ ਹੋ ਗਈ। ਇੱਕ ਬੰਦਾ ਮਿਹਨਤ ਕਰਨ ਡਿਆ, ਫੀਡ ਖਲ ਲਿਆ ਕੇ ਵੇਚਣ ਡਿਆ, ਤੇ ਫਿਰ ਵੀ ਇਨਸਾਫ ਹੋਣਾ ਚਾਹੀਦਾ। ਬਹੁਤ ਧੱਕੇ
ਲਾਗੇ ਪੁਲਿਸ ਚੌਕੀ ਮਾਰੇ।
ਲਾਗੇ, ਪਰ ਉਹਨਾਂ ਨੂੰ ਚਾਹੀਦੀ ਮਦਦ ਕਰਨੀ ਇਹਦੀ। ਇਮਾਨਦਾਰ ਬੰਦਾ ਦੁਕਾਨ ਆਪਣੀ ਮਿਹਨਤ ਕਰਨ ਡਿਆ ਤੇ ਮਿਹਨਤ ਕਰਕੇ ਖਲ ਫੀਡ ਵੇਚ ਕੇ ਗੁਜ਼ਾਰਾ ਕਰਨ ਡਿਆ।